ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਵੀਰੇ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਈ ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਤੇ ਸਲਾਹਪੁਰਾ ਪਿੰਡ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਰੋਕ ਲਾ ਡਾਕਟਰ ਯਾਰ।
ਮੋਬਾਈਲ 99154।
99154 ਬਾਈ। ਹਾਂ, 46553।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਈ, ਪਰਸੋਂ ਵਾਲੀ ਰਾਤ ਦੀ ਸੂਈ ਆ ਇਹ।
ਓਕੇ, ਬੱਚਾ ਕੀ ਦੇਤਾ?
ਬੱਚਾ ਮਗਰ ਦਾ ਬਈ, ਨਾਲ ਉਹਨੂੰ ਨਾਲ ਹੀ ਆ।
ਬੱਚਾ ਦੇਤਾ। ਠੀਕ ਹੈ ਬਾਈ, ਤੇ ਕਿੰਨਾ ਕੁ ਬੋਲਾ ਬਾਈ ਹੁਣ?
ਹੁਣ ਬਈ 13 ਕਿਲੋ ਕੰਡੇ ਵਾਲਾ ਯਾਰ, ਠੰਡੀ ਸੀਲ ਆ ਪੂਰੀ ਚੋਣ ਨੂੰ।
ਓਕੇ ਬਾਈ, ਠੀਕ ਆ ਬਾਈ। ਥਣ ਬਹੁਤ ਚੰਗਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿੱਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ,
ਪਿਛਾਂਹ ਤੋਂ ਵੀ ਅਡਰ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਅਡਰ ਹੈ।
ਲੇਵਲ ਉਹ ਬਹੁਤ ਆ ਬਈ, ਠੰਡੀ ਠੰਡੀ ਬਥੇਰੀ ਆ।
ਕਿਆ ਬਾਤ ਆ ਬਈ, ਲੇਵਾ ਬਹੁਤ ਚੰਗਾ। ਠੀਕ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ। ਠੰਡੀ ਸੀਲ ਆ, ਬਰੀਕੀ ਜਾਣਾ ਬੈਠ।
ਹਾਂ, ਦੁੱਧ ਦੇ ਦੂ 16 17 ਕਿਲੋ ਬਈ।
ਲੈ ਬਾਈ, ਠੰਡੀ ਠੁੰਡੀ ਦਾ ਫੁੱਲ, ਕਿਆ ਬਾਤ ਆ। ਚਵਾਈ ਕਿਵੇਂ ਆ ਭਰਾ?
ਚੁਆਈ ਚੁਈ ਬਹੁਤ ਨਰਮ ਆ ਬਾਈ।
ਓਕੇ ਬਾਈ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਬਾਈ, ਤੇ ਚੰਗੇ ਬੋਲੇ ਤੇ ਕਰਮ ਵਾਲੀ ਸਟਾਰਟ ਆ। ਫੇਸ ਫੂਸ ਬੜਾ ਚੰਗਾ, ਬਰੀਡ ਇੱਕ ਨੰਬਰ ਆ। ਤੋਰਾ ਚੈੱਕ ਕਰੋ, ਕਮਾਲ ਆ। ਕੀ ਮੁੱਲ ਆ ਭਰਾ ਜਾਇਜ਼ ਦਾ?
ਇਹਦਾ ਬਈ 54,000 ਰੁਪਏ ਲਵਾਂਗੇ, ਮੁੱਲ ਕਰਾਉਣਾ ਪੈਣਾ 70 ਜਿੰਨਾ ਮਰਜ਼ੀ ਕਰਾਈ ਜਾਵੇ ਅਗਲਾ।
ਠੀਕ ਆ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 54,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ ਬਾਈ। ਸੂਈ ਸਵਾਈ, ਬਰੀਡ ਚੈੱਕ ਕਰੋ ਬਾਈ, ਕਿਆ ਬਾਤ, ਫੁੱਲ ਬਰੀਡ ਆ, ਚਮਕ ਚਮਕ ਪੂਰੀ ਚੰਗੀ ਆ, ਬਰੀਕੀ ਜਾ ਬੈਠ, ਥਣ ਲੇਵਾ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਆ ਹੈਗਾ।
ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ, ਬੜੀ ਚੰਗੀ ਚਵਾਈ ਆ।
ਹਾਂ ਬਈ,
ਲੈ
ਪੋਲੀ ਪੋਲੀ ਥੱਲੇ ਦਾ ਬਈ ਜਮਾ ਚੋਣ।
ਹਾਂ, ਪੂਰੀ ਪੋਲੀ ਆ ਚਵਾਈ, ਤੇ ਮੂਹਰਲੇ ਥਣਾਂ ਵੀ ਚੈੱਕ ਕਰ ਲਓ ਚਵਾਈ, ਕਿਆ ਬਾਤ ਆ। ਚੋਣ ਬੜਾ ਚੰਗਾ ਹਨਾ, ਨਿਬੜਦੀ ਆ ਚਵਾਈ ਜਿਵੇਂ ਮਰਜ਼ੀ ਚੋਈ।
ਹਾਂ ਹਾਂ ਡਾਕਟਰ, ਲੈ ਥਾਨ ਤੁਹਾਨੂੰ ਦਿਖਾ ਦੇ ਮੂਹਰੋਂ ਪੂਰੀ ਚੰਗੀ ਐ ਨੀ ਗੱਲ।
ਲੈ ਕੱਲਾ ਕੱਲਾ ਥਣ ਵੀ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਤੇ ਮੁੱਲ ਵੀ ਜਾਇਜ਼ ਆ ਬਾਈ। ਅੱਗੇ 2 ਨੰਬਰ ਜਰਸੀ।
ਇਹ ਜਰਸੀ ਆ ਬਈ, ਦੂਜਾ ਸੂਆ ਸੂੰਦੀ ਆ।
ਓਕੇ
ਭਲੂਣ ਦਾ 16 ਕਿਲੋ ਦਿੱਤਾ ਬਈ ਇਹਦਾ।
ਠੀਕ ਹੈ ਜੀ, ਕਿ 2 4 ਹੈ, ਕਿਆ ਬਾਤ ਆ, ਬਣੂ ਬਹੁਤ ਯਾਰ ਹਨਾ।
ਲੈ ਜੀ 2-4 ਦਿਨ ਥਾਨ ਤੁਹਾਨੂੰ ਬਹੁਤ ਚੰਗਾ, ਠੰਡੀ ਬਥੇਰੀ ਆ। ਹਾਂ, ਲੇਵਾ ਮੂਹਰੇ ਬਹੁਤ ਠੰਡੀ ਬਥੇਰੀ ਆ।
ਲੇਵਾ ਦੇਖੋ ਕਮਾਲ ਦਾ ਬਈ, ਬਹੁਤ ਸੋਹਣਾ ਅਡਰ, ਤੇ ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਬਹੁਤ ਵਧੀਆ, ਸਾਰੀਆਂ ਬਾਲ ਢਿੱਲਾਂ ਕੱਢ ਕੇ ਫਿਰ ਸੋਹਣਾ ਕਰਮ ਵਾਲੀਆਂ।
ਲੇਵਾ ਇੰਨੀ ਮੂਹਰੇ ਆਏ ਨੀ ਗੱਲ, ਵਜਨ ਵੁਜਨ ਵਾਲੀ ਆ, ਕੱਦ ਵਾਲੀ ਆ।
ਲੈ ਕਿਆ ਬਾਤ ਆ, ਬਣੂ ਬਹੁਤ ਯਾਰ ਜਿਹੜੇ ਹਿਸਾਬ ਨਾਲ ਤਿਆਰੀ ਆ।
ਹਾਂ, ਦੋ 17 ਕਿਲੋ ਦੇ ਦੂ, 17 18 ਕਿਲੋ ਬਈ ਯਾਰ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਕੱਦ ਚੰਗਾ, ਚਮਕ ਚੰਗੀ ਆ, ਜਰਸੀ ਨਸਲ ਆ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ।
ਪਿਓਰ ਜਰਸੀ ਆ ਬਈ, ਰੰਗ ਰੁੰਗ ਬਹੁਤ ਚੰਗਾ, ਵਜਨ ਵਾਲੀ ਆ।
ਸਹੀ ਗੱਲ ਆ ਬਈ। ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਇਹਦੀ।
ਹਾਂ।
ਤੇ ਕੀ ਮੁੱਲ ਆ ਜਾਇਜ਼ ਆ ਬਾਈ?
ਬਈ 59,000 ਰੁਪਏ ਲਵਾਂਗੇ ਇਹਦਾ।
ਠੀਕ ਆ ਬਾਈ, 59,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ। ਠੀਕ ਆ ਕਿ ਨਹੀਂ? ਮੁੱਲ ਕਰਾਉਣਾ ਜਿੱਦਾਂ ਮਰਜ਼ੀ ਕਰਾ ਲਓ। ਵੈੜ ਚੰਗੀ ਆ, ਬਣੂ ਬਹੁਤ ਜਿਹੜੇ ਹਿਸਾਬ ਨਾਲ ਤਿਆਰੀ ਆ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ। ਥਣ ਬਹੁਤ ਚੰਗਾ, ਪੂਰੀ ਪਲੀ ਵੀ ਆ, ਚਮਕ ਚਮਕ ਫੁੱਲ ਆ ਕਰਮ ਵਾਲੀ ਤੇ। ਬਾਕੀ ਠੰਡੀ ਆ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ। ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ। ਅੱਗੇ ਵੀਰੇ ਲਾਸਟ ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਬਈ ਯਾਰ, ਇਹ ਲੈ ਜਾਊ 5-4 ਦਿਨ।
5 ਤੋਂ 4 ਦਿਨਾਂ ਦੀ ਕੱਚੀ।
20 ਕਿਲੋ ਦਿੱਤਾ ਹੋਇਆ ਪਲੂਨ ਦਾ ਬਾਈ, 21 22 ਕਿਲੋ ਦੇ ਦੂ।
ਓਕੇ ਬਾਈ, ਠੀਕ ਹੈ ਬਾਈ।
ਥਣ ਲੇਵਾ ਬਹੁਤ ਆ।
ਅਡਰ ਕਮਾਲ ਆ, ਥਣ ਦੇਖੋ ਬਾਈ, ਪੀੜ੍ਹੀ ਦੇ ਪਾਏ ਵਰਗੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲੇ ਬਾਈ ਪੂਰੀ, ਢਾਂਚਾ ਚੰਗਾ, ਬਰੀਡ ਚੰਗੀ ਹੈ, ਚਮਕ ਚੰਗੀ ਆ, ਬਾਕੀ ਦੁੱਧ ਵਾਲਾ ਪੀਸ ਹੈ।
ਵਜਨ ਵਾਲੀ, ਕੱਦ ਵਾਲੀ ਵੀ, ਥਣ ਲੇਵਾ ਬਹੁਤ ਜ਼ਿਆਦਾ ਆ।
ਸਹੀ ਗੱਲ ਆ ਬਾਈ।
ਠੰਡੀ ਸੀ, 21 22 ਕਿਲੋ ਦੇ ਸਕਦੇ ਬਾੜੇ ਖੁੱਲਾ ਗਰਮੀਆਂ ਚ ਵੀ।
ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬਿਊਟੀ ਚੈੱਕ ਕਰੋ, ਕਿਆ ਬਾਤ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਹੈ ਨਾ, ਬਹੁਤ ਸੋਹਣਾ ਅਡਰ ਤਿਆਰ ਕਰਨਾ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਸੂਣਾ ਕਰਮ ਵਾਲੀ ਨੇ। ਕੀ ਮੁੱਲ ਆ ਵੀਰੇ ਜਾਇਜ਼ ਆ?
ਇਹ 67,000 ਦੀ ਦੇਣੀ ਹੈ ਡਾਕਟਰ ਬਸ।
67 ਦੀ?
ਹਾਂ ਬਾਈ।
ਠੀਕ ਆ ਬਾਈ, 67,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਵੈੜ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਤੋਰਾ ਬਰੀਡ ਚੈੱਕ ਕਰੋ।
ਇਹ ਮੰਨ ਲਓ।
ਤੇ ਨਗ ਸੀ ਭਰਾ ਕੋਲੇ ਬਾਈ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।